ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਆਏ ਸੀਗੇ, ਇੱਕ ਪਿੰਡ ਹੈਗਾ ਕੋਟਲੀ, ਕੋਟਲੀ ਦੇ ਵਿੱਚ ਬੈਠੇ ਸੀਗੇ। ਇੱਥੇ ਨਾ ਇੱਕ ਬਾਈ ਨੇ ਇੱਕ helicopter ਖਰੀਦਿਆ। ਉਹ ਖਰੀਦਿਆ ਹੈਗਾ restaurant ਬਣਾਉਣ ਨੂੰ, ਛੋਟਾ ਜਿਹਾ restaurant ਬਣਾਉਣ ਨੂੰ। ਉਹ ਆਪਾਂ ਦੇਖਣ ਆਏ ਸੀਗੇ, ਆਪਾਂ ਦਿਖਾਉਂਦੇ ਤੁਹਾਨੂੰ helicopter. ਬਾਈ ਤਾਂ ਇੱਥੇ ਹੈ ਨਹੀਂਗਾ, ਪਰ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ, helicopter ਵੀ ਦਿਖਾਉਂਦੇ ਆ, ਅੰਦਰੋਂ ਬਾਹਰੋਂ ਸਾਰਾ ਕੁਝ ਦਿਖਾਉਂਦੇ ਆ। ਤੇ ਇੱਕ ਬੇਨਤੀ ਜ਼ਰੂਰ ਆ ਕਿ ਚੈਨਲ ਨੂੰ ਸਬਸਕ੍ਰਾਈਬ ਸਾਰੇ ਕਰ ਲਓ। ਮੇਰੇ ਭੈਣ ਭਰਾ ਜਿਹੜੇ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ ਆ, ਉਹ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਲਾਈਕ ਕਮੈਂਟ ਜੋ ਹੁੰਦਾ ਕਰ ਦਿਓ, ਠੀਕ ਆ। ਹੁਣ ਆਪਾਂ ਜਹਾਜ਼ ਦਿਖਾਉਂਦੇ ਤੁਹਾਨੂੰ। ਤੇ ਜਹਾਜ਼ ਦੇਖਣ ਲਈ ਅਸੀਂ ਬਹੁਤ ਦੂਰੋਂ ਆਏ। ਐਕਸਾਈਟਮੈਂਟ ਇੰਨੀ ਸੀਗੀ ਕਿ ਕਿਉਂਕਿ ਆਪਾਂ ਬਾਹਰ ਉੜਦੇ ਜਹਾਜ਼ ਦੇਖੇ ਆ, ਹਨਾ, ਤੇ ਇਸ ਤਰ੍ਹਾਂ ਆਪਾਂ ਖੜਾ helicopter ਜਾਂ ਜਹਾਜ਼ ਜਿਹੜਾ ਹੈਗਾ helicopter, ਉਹ ਕਦੇ ਨਹੀਂ ਦੇਖਿਆ। ਉਹ ਆਪਾਂ ਅੱਜ ਆਏ ਸੀਗੇ, ਦਿਖਾਉਂਦੇ ਆ ਤੁਹਾਨੂੰ, ਆ ਜਾਓ। ਜਹਾਜ਼ ਖਰੀਦਿਆ ਬਾਈ, ਹਨਾ, ਇਹਨੇ ਜੱਗੇ ਬਾਈ ਨੇ।
ਹਾਂਜੀ।
ਤੇ ਇਹਦਾ ਕਿਵੇਂ ਲੈਣ ਦਾ, ਕਿਵੇਂ ਇਹਦਾ ਸਬੱਬ ਬਣਿਆ ਜੀ? ਕਿਉਂਕਿ ਇਹ ਜਿਹੜੀ ਚੀਜ਼ ਦੀ ਲੋੜ ਹੀ ਨਹੀਂ ਆਪਾਂ ਨੂੰ, ਮੰਨ ਲਓ ਆਪਣੇ ਕਿਸੇ ਰੋਜ਼ ਦੇ ਕੰਮ ਨਹੀਂ ਆਉਣੀ, ਉੱਤੇ ਪੈਸੇ ਲਾ ਕੇ ਆਪਾਂ ਵਿਹਲੀ ਰੋਕਤੀ।
ਹਾਂਜੀ।
ਤੇ ਇਹ ਕਿਵੇਂ ਇਹਦਾ ਲੈਣ ਦਾ ਕਿਵੇਂ ਬਣਿਆ?
ਇਹ ਜੀ, ਇਹਦੇ 'ਚ ਇੱਕ ਗੱਲ ਆ ਵੀ ਇਹ ਇਹਨੇ ਖਰੀਦਿਆ ਨਹੀਂ ਹੋਇਆ।
ਅੱਛਾ।
ਇਹ ਨਾ ਜਦੋਂ ਬਠਿੰਡੇ ਤੋਂ ਗਾਂਹ ਮਾਨਸਾ ਚੌਂਕ 'ਚ ਰੱਖਣ ਵਾਸਤੇ ਇਹਨਾਂ ਨੂੰ ਬੁਲਾਇਆ ਗਿਆ।
ਅੱਛਾ ਜੀ।
ਮਿਸਤਰੀ ਸਗ ਹੋਰ ਸੀਗੇ, ਉਹਨਾਂ ਨੇ ਆਪ ਬਣਾ ਕੇ ਤਿਆਰ ਕਰਕੇ ਉੱਥੇ ਚੌਂਕ 'ਚ ਰੱਖਿਆ ਸੀ।
ਇਹ ਮਾਨਸੇ?
ਰੱਖਿਆ ਸੀ। ਮਾਨਸਾ।
ਮਾਨਸਾ।
ਹਾਂ।
ਅੱਛਾ ਜੀ।
ਚੌਂਕ 'ਚ ਰੱਖਿਆ ਸੀ ਉੱਥੇ।
ਠੀਕ ਹੈ ਜੀ।
ਉੱਪਰ।
ਅੱਛਾ ਜੀ।
ਉਹ ਵੱਡੀ ਫਾਰਮ ਸੀ, ਹੁਣ ਉਹ ਛੱਡ ਕੇ ਇਹਨੂੰ ਆਂਹਦੇ ਵੀ ਸੰਭਾਲ। ਵੀ ਇੱਥੇ ਗਾਂਹ ਹੋ ਗਏ, ਕਿਉਂ ਵੱਡੇ ਤਕੜੇ ਲੋਕਾਂ ਨੂੰ ਕੀ ਆ, ਜਿੱਥੋਂ ਵੱਧ ਬਣੇ, ਉਹ ਪਿਛਲਾ ਅੱਡਾ ਛੱਡ ਕੇ ਤੇ ਗਾਂਹ ਹੋ ਗਏ। ਇਹਨੂੰ ਆਂਹਦੇ ਵੀ ਇਹਨੂੰ ਲੈ ਜਾ ਤੇ ਇਹਨੂੰ ਉੱਡਣ ਵਾਲਾ ਬਣਾ ਦੇ।
ਤੇ ਇਹ ਮਕੈਨਿਕ ਸੀਗਾ, ਉੱਡਣ ਵਾਲਾ ਬਣਾ ਦੂ?
ਨਹੀਂ ਜੀ, ਇਹਦਾ ਪਿਓ ਫੌਜੀ ਸੀ ਮਕੈਨਿਕ।
ਅੱਛਾ ਜੀ।
ਇਹਦਾ ਪਿਓ ਫੌਜੀ ਸੀ।
ਅੱਛਾ ਜੀ।
ਇਹਨੇ ਤਾਂ ਜੇ ਤੁਹਾਨੂੰ ਇੱਥੇ ਕਹਿ ਤਾ ਨਾ, ਹਾਂ, ਵੀ ਆਹ 8 ਇੰਚ ਆ ਥਾਂ, ਤੇ ਕੋਈ ਮਿਸਤਰੀ ਜਿੱਥੇ ਮਰਜ਼ੀ ਜ਼ੋਰ ਲਾ ਲੇ, ਐਡਾ ਦਿਮਾਗ ਦਾ ਸਰਾ, ਉਹ 8 ਹੀ ਹੋਊਗਾ, 7.75 ਨਹੀਂ ਹੋਊਗਾ।
ਮਿਸਤਰੀ ਆ ਇਹ?
ਮਿਸਤਰੀ ਆ ਇਹ।
ਠੀਕ ਆ, ਫਿਰ ਇਹਨੇ ਉੱਥੋਂ ਚੱਕ ਲਿਆਂਦਾ?
ਉੱਥੋਂ ਜੀ 70,000 ਰੁਪਈਆ ਇੱਥੇ
ਕਿਰਾਇਆ ਲਿਆ।
ਕਿਰਾਇਆ ਲਿਆ। ਉਹ ਇੱਕ ਤਾਂ ਉਹ ਡਰਾਏ ਆ ਜਿਹੜਾ ਚੱਕ ਕੇ ਲਿਆਉਂਦਾ ਸੀਗਾ।
ਹਾਂ।
ਉਹ ਤੇ ਗਾਂਹ ਟਰਾਲੇ ਤੇ, ਡਬਲ ਟਰਾਲੇ ਤੇ ਲੱਦ ਕੇ ਲਿਆਂਦਾ।
ਹਾਈਡਰਾ ਤੇ।
ਹਾਂ, ਤਿੰਨ ਵਾਰੀ ਰਾਹ 'ਚ ਲਾਹਿਆ।
کی چکر ہو گیا؟
اوہ ہن تہانوں پتا، تسیں سیانے۔
ہاں، اینا اچا جہاز، ہاں۔
جدوں پھاٹک ٹپاؤندے سی، فاٹکاں تے ہن سرکار نے سارے لا تے چینل، تے جہاز ٹپ نہیں سکدا گا۔ اچا ہو جاندا نا تاں۔
اچا ہو جاندا جی۔
ہاں۔ اوتھوں فیر وچارے اوہ لاہندے سی۔ ہاں۔ تے فیر اگانہہ ٹپا کے فاٹک فیر فیر چڑھاؤندے سی۔
فیر چڑھاؤندے سی۔ تے 70,000 لیا کرایہ۔
70,000 روپیہ اوہنے۔
کنی واٹ کنی کو ایتھوں؟ ودھ توں ودھ 50 ہوؤ۔
50 جی، ایہہ لاہن کرن دا اوکھا نا۔
ہاں۔
8 گھنٹے تاں ایتھے لاہن تے لگ گئے سی، ایس سڑک لیایا سی اوہ وچارا ہاڈڑے دا۔ ایتھوں گانہہ جدوں لاہیا ویکھ لا موڑ کے گھکاؤن تے ادھا پرزے تاں آہ پئے، ادھے اوہ جگے دے گھرے پئے آ ہلے جیہڑے لاہے۔ ایہہ کیہڑا پینا ماڑا موڑ بکری جیہی پھڑی جانی مروڑ کے۔
جدوں لاہیا باپو جی ایتھے، ہاں جی۔ تے فیر سارا پنڈ آ گیا دیکھن۔
جی ساڈے پنڈ نوں ایڈا شوق نہیں سی۔ ہاں۔ ساڈے پنڈ تاں ایہہ سی وی جہاز آ گیا۔
ہاں، جہاز آ گیا۔
سارا تاں راہ روک لیا تے لوک تاں گالاں دئی جاندے سیگے وی ایں لیا کے تے ہن پرے نوں کر لیا۔ ہاں۔ تے ایتھے تاں لگ گیا، ایدھر وی جام، ایدھر وی جام لگ گیا، ساڈے ٹرالے مٹی والے باہر جاندے۔
اچھا جی۔
11 وج گئے بائی جی رات نوں پاسے کردیاں نوں۔
اچھا جی۔
توں گھڑیس کے ویلا پا پا نا، اوہ ہاڈڑے نے ایتھے کیتا ہلے۔
ٹھیک آ۔ ایتھے ہی کھڑا۔ باقی لا ایہنوں ٹکانے تے دتا اوہناں نے۔
لا ٹکانے تے دتا۔
ہے نا، لا ٹکانے تے دتا۔ ٹھیک اے جی۔
لے تاں آیا، ہن دکھی ایہہ وی بہت اے۔
کیوں؟
ایہدے کولے کم تاں اینا اے نا، 24 گھنٹے اک مستری رکھیا، اک آہ منڈا، وی کم کری جاندے آ، ایہناں توں کم مکدا ای نہیں، اینا ایہدا کم چلدا۔ اچھا۔ تے پر ایہدی ہن جگہ سی جیہڑی ٹرالیاں ٹرولیاں والی، اوہ تاں جہاز نے روک لئی۔
اوہ جہاز نے روک گئی۔
تے ٹھلے کتھے؟ ہاں۔ میل باہلا آ گیا۔ تے برات ہن کتھے بیٹھوگی اوہ؟
تے نالے کوئی ساڈے ورگے دیکھن دوکھن والے آؤندے ہونے۔
بہت جی، بہت آؤندے آ۔
ہاں، ساریاں دے ہن پانی تاں پچھنا ای پیندا۔
ودھائیاں توں آیا سی منڈا۔ اوہ وی ایتھے تہاڈے وانگوں آ گئے، مینوں کہندے، "باپو، video بناؤنی اے۔"
اچھا جی۔
میں یار بنا لو، جنی مرضی بنا لو، سانوں کی آ۔
ہاں۔
ایہدا کوئی نہیں۔ ہاں جی۔ میرے کولے اج تڑکے آیا سی اک بندہ۔
اچھا جی۔
مینوں کہندا، "یار، جے تسیں ٹکٹ لا لیندا نا توں، اکھے جگے نال رل کے دوویں جنے، ہاں، video بناؤن دی، ہاں، تے ارباں پیسے کما لیندے۔"
صحیح گل اے، صحیح۔
اج اپنے اوہ آیا سی مکتسر والا، سیویاں وٹن والا۔ مینوں آہندا، تسیں آہندا جے آہندا ٹکٹ لا لیندے نا تے آہندا کوئی ارباں روپئے کما لیندے۔ تے میں ارباں لیندے کتھوں تے جاندے کتھے؟
جاندے کتھے؟
ایتھے ای رہ جانا سارا۔
ایہہ باپو جی، ایہہ کیویں، ایہدا پلان کی ہن؟
کیویں؟
تسیں مطلب ایہہ تے بناؤنا کی ہن؟
ایہنوں جی اڈن والا کرنا۔
اڈن والا کرنا؟
ہاں۔
ایہہ انجن اونجن جماں صحیح آ؟
سارا کجھ صحیح آ۔
اچھا۔
تے اڈن والا بناؤنا، وچ ویکھو سیٹاں وی ہیگیاں ایہدے۔
اوہ دیکھدے آپاں، سارا کجھ دیکھدے آں۔
سارا کجھ اوہ ریپیئر کری جاندے آ۔
اچھا جی۔
جنا کو ٹائم لگدا اونا کو فیر ایہہ آہ ترپالاں لیا کے ایہنے ہن نویاں پائیاں، اتوں وی رنگ نہ اڈے دا۔
تے وچ تاں ایہناں نے اوہ لا تے آ، وچ بینچ بونچ جیہے لا تے نویں۔
بینچ جی جدوں پہلاں ایہہ اوتھے سیگا نا، اودوں وی اوہدے وچ بینچ سیگے، اوہ ٹٹ گئے سی۔
ਅੱਛਾ।
ਜਿਵੇਂ ਆਪਾਂ ਹੋਸਟਲ ਬਣਾ ਲੈਂਦੇ ਆ ਨਾ ਸ਼ਹਿਰਾਂ 'ਚ।
ਮਤਲਬ ਖਾਣ ਪੀਣ ਦਾ?
ਖਾਣ ਪੀਣ ਵਾਲਾ।
ਖਾਣ ਪੀਣ।
ਬਠਿੰਡੇ ਉਹ ਬਣਿਆ ਸੀ, ਲੋਕੀ ਪੌੜੀਆਂ ਤੇ ਚੜ੍ਹ ਕੇ ਉੱਥੇ ਜਾ ਕੇ ਛਕ ਕੇ ਆਉਂਦੇ ਸੀ ਖਾਣਾ।
restaurant. ਠੀਕ ਹੈ ਜੀ। ਇਹ ਹੈ ਤਾਂ ਆਰਮੀ ਦਾ ਜਹਾਜ਼?
ਜਹਾਜ਼ ਆਰਮੀ ਦਾ ਨਹੀਂ ਜੀ।
ਹਾਂਜੀ।
ਆਰਮੀ ਦਾ ਨਹੀਂ ਹੈ।
ਆਰਮੀ ਦਾ ਨਹੀਂ, ਪ੍ਰਾਈਵੇਟ ਆ?
ਪ੍ਰਾਈਵੇਟ।
ਆਜੋ ਮਾੜਾ ਦੇਖੀਏ, ਆਜੋ, ਆਜੋ ਦੋਸਤੋ।
ਆਜੋ ਬਈ।
ਦੇਖੀਏ।
ਮੈਂ ਨਾ ਅੱਗੇ ਤੁਹਾਨੂੰ ਦੇਖ ਕੇ ਬੁੜੀਆਂ ਬੈਠੀਆਂ ਕਰਕੇ ਤੇ ਮੁੜ ਗਿਆ। ਜੇ ਆਰਮੀ ਦਾ ਹੋਵੇ ਨਾ, ਤੇ ਉਹਦੀ
ਆਹ ਦੇਖੋ, ਪੂਛ ਤੋਂ ਲੈ ਕੇ ਸਾਰਾ ਦਿਖਾ ਦਿਓ ਉਹ ਅੱਗੇ ਤੱਕ। ਇਹ ਜਹਾਜ਼ ਤਾਂ ਬਹੁਤ ਮੇਰੇ ਲੰਬਾ ਕਿੰਨਾ ਹੋਊ ਅੰਕਲ ਇਹ?
ਇਹ ਤਾਂ ਜੀ ਮੈਨੂੰ ਤਾਂ ਲੱਗਦਾ ਇਹ 99 ਤੇ
50-60 ਫੁੱਟ ਤੋਂ ਜ਼ਿਆਦਾ।
60 ਫੁੱਟ ਹੋਊਗਾ ਜੀ।
ਹੈਂ?
ਉਹ ਕੰਧ ਤੋਂ ਲੈ ਕੇ ਉਹ ਮਗਰਲੀ ਕੰਧ ਤੱਕ 99 ਫੁੱਟ ਲੰਮਾ ਹੈ।
ਬੱਲੇ ਬੱਲੇ।
ਆਹ ਜਗ੍ਹਾ ਤੇ ਆਹ ਦੇਖ ਲਓ ਕਿੰਨੀ ਜਗ੍ਹਾ ਆ, ਲੰਬੀ ਆ ਗਈ ਇਹਦੀ।
ਬੱਲੇ ਬੱਲੇ, ਆਹ ਜਹਾਜ਼ ਪਹਿਲੀ ਵਾਰ ਆਪਾਂ ਦੇਖਿਆ। ਵੈਸੇ ਤਾਂ ਉੜਦੇ ਤਾਂ ਸਾਰਿਆਂ ਨੇ helicopter ਦੇਖੇ ਆ, ਪਰ ਇਹ ਆਹ ਦੇਖੋ। ਅੱਛਾ, ਇਹ ਪ੍ਰਾਈਵੇਟ ਜੈਟ ਆ?
ਹਾਂ ਜੀ, ਇਹਦੇ ਨਾ ਉੱਥੇ ਖੰਭਾਂ ਵਾਲਾ ਜੁਗਾੜ ਹੋ ਪਿਆ, ਟਰਾਲੀ ਦੇ ਥੱਲੇ ਦੀ ਦਿਖਦਾ।
ਅੱਛਾ ਜੀ।
ਖੋਲ੍ਹ ਕੇ ਰੱਖੇ ਪਏ ਜਿਹੜੇ, ਉੱਤੇ ਖੰਭ ਵੀ ਘੁੱਕਦੇ ਸੀ।
ਠੀਕ ਹੈ ਜੀ, ਠੀਕ ਹੈ।
ਪਿੱਛੇ ਵੀ ਖੰਭ ਲੱਗੇ ਸੀ, ਉਹ ਵੀ ਪੱਖਾ ਘੁੱਕਦਾ ਸੀ।
ਆਹ ਦੇਖੋ, ਇਹਦੇ ਉੱਪਰ ਖੰਭ ਜਿਹੜੇ ਆ ਉਹ ਉਤਾਰ ਕੇ ਰੱਖੇ, ਉਹ ਵੀ ਆਪਾਂ ਦੇਖਦੇ ਆਂ।
ਹਾਂਜੀ, ਹਾਂਜੀ।
ਆਹ ਦੇਖੋ, ਆਹ ਇਹਦੇ ਇਹ ਇੰਜਣ ਉਂਜਣ ਹੋਊਗਾ ਜੀ ਇਹਦੇ ਵਿੱਚ?
ਹਾਂ ਜੀ, ਇਹਦੇ ਵਿੱਚ ਸਾਰੇ ਪੁਰਜ਼ੇ ਇਹਦੇ ਵਿੱਚ ਹੈ।
ਠੀਕ ਆ। ਆਹ ਦੇਖੋ, ਟਾਇਰਾਂ ਦੇ ਵਿੱਚ ਅਜੇ ਵੀ ਹਵਾ ਫੁੱਲ ਆ, ਮਤਲਬ ਕੁਛ ਨਹੀਂ ਹੋਇਆ, ਹਵਾ ਹੈਗੀ ਆ ਇਹਨਾਂ 'ਚ।
ਹਵਾ ਹੈਗੀ ਜੀ, ਹਵਾ ਦਾ ਸਮਾਨ ਸਾਰਾ ਇਹਨਾਂ ਦਾ ਆਪਦਾ ਇੱਥੋਂ, ਫਿਰ ਉੱਥੋਂ ਦਾ ਲੈ ਆਂਦਾ ਇੱਥੇ।
ਇਹ ਆਹ ਖਿੜਕੀਆਂ ਵੀ, ਸ਼ੀਸ਼ੇ ਵੀ ਲੱਗੇ ਆ। ਉਹ ਉੱਥੋਂ ਪਿੱਛੋਂ ਕੇ ਦਿਖਾ ਦਿਓ ਸਾਰਾ। ਇਹ ਮਤਲਬ 60 ਫੁੱਟ ਲੰਬਾ ਹੈ helicopter ਆ।
ਹੈਗਾ ਜੀ 60 ਫੁੱਟ ਮੌਜ।
ਠੀਕ ਆ ਜੀ। ਇਹ ਛੋਟੇ ਜਿਹੜੇ helicopter ਆ ਨਾ ਅੰਕਲ, ਉਹ ਤਾਂ ਬਹੁਤ ਛੋਟੇ ਆਉਂਦੇ ਆ।
ਹਾਂਜੀ।
ਇੰਨੇ ਕੁ ਹੁੰਦੇ ਆ।
ਹਾਂਜੀ।
ਇਹ ਤਾਂ ਬਹੁਤ ਵੱਡਾ ਜਹਾਜ਼ ਆ, ਉਹ ਪਿੱਛੋਂ ਤੱਕ।
ਇਹ ਤਾਂ ਜੀ ਉਹਨਾਂ ਨੇ ਜਦੋਂ ਕਹਿ ਤਾ ਵੀ ਆਪਾਂ ਬਣਾਉਣਾ ਹੈ।
ਅੱਛਾ ਜੀ।
ਕਮਰਾ। ਹਾਂ। ਤੇ ਉਹ ਇਹਨਾਂ ਨੇ ਐਡਾ ਕਮਰਾ ਹੀ ਬਣਾ ਤਾ।
ਇਹ ਤਾਂ ਕਮਰਾ ਹੀ, ਇਹ ਤਾਂ ਕਮਾਲ ਦੀ ਚੀਜ਼ ਆ। ਮੈਂ ਕਹਿੰਦਾ ਤੁਹਾਡਾ ਮੁਕਤਸਰ ਤੱਕ, ਕਿੱਥੋਂ ਕਿੱਥੋਂ ਤੱਕ ਲੋਕ ਆਉਂਦੇ ਹੋਣੇ ਦੇਖਣ।
ਬਹੁਤ ਦੂਰ ਤੱਕ ਦੇ ਆਉਂਦੇ ਆ ਜੀ ਇੱਥੇ।
ਅੱਛਾ ਜੀ।
ਅਸੀਂ ਤਾਂ ਹੁਣ ਸਾਰੇ ਆਉਂਦੇ ਆ ਜੀ ਭਾਈ, ਸਾਰਿਆਂ ਨੂੰ ਕਹਿੰਦੇ ਆ। ਹਾਂ। ਪੁੱਛ ਲੈਂਦੇ ਵੀ ਮੇਰਾ ਤਾਂ ਨਾਲ ਘਰ ਹੈ 24 ਘੰਟੇ।
ਠੀਕ ਹੈ ਜੀ।
ਜਿਹੜੇ ਸੱਦ ਲੈਂਦੇ, ਆਖ ਦਿੰਦੇ ਯਾਰ ਆਈਂ।
ਇਹ ਸੋਹਣਾ ਹੀ ਕਿੰਨਾ ਜੀ ਦੇਖਣ ਨੂੰ, ਬੱਚੇ ਬੁੱਚੇ ਕਿੰਨਾ, ਹਨਾ?
ਹਲੇ ਨਾ ਆਹ ਢੱਕਤਾ।
ਢੱਕਤਾ ਜੀ ਉੱਪਰੋਂ।
ਕਰਕੇ ਫਰਕ।
ਹਾਂ।
ਹਾਂ। ਆਹ ਹੁਣ ਜਿਹੜਾ ਆਹ ਕੁਛ ਹੋਇਆ ਨਾ, ਇਹ ਉਹਦੇ ਨਾਲ, ਹਾਡਰੇ ਨਾਲ ਜਦੋਂ ਚੱਕਦੇ ਸੀ।
ਆ ਉਹਦੇ ਨਾਲ ਵਿੰਗਾ ਹੋ ਗਿਆ ਇਹ, ਆਹ ਜਦੋਂ ਚੱਕਿਆ ਦੇਖੋ, ਨਹੀਂ ਤਾਂ ਜਮਾਂ ਇਹ ਜਹਾਜ਼ ਨੂੰ ਕੁਛ ਨਹੀਂ ਹੋਇਆ। ਇਹ ਅੰਕਲ ਜੀ ਇਹ ਕਹਿੰਦੇ ਆ ਕਿ ਇਹਦਾ ਇੰਜਣ ਵੀ ਜਮਾਂ ਕੁਛ ਸਹੀ ਹੈਗਾ, ਇਹਨੂੰ ਆਪਾਂ ਚੱਲਦਾ ਬਣਾਵਾਂਗੇ। ਹੁਣ ਇੱਧਰ ਆ ਜਾਓ, ਆਪਾਂ ਇਹਦਾ ਫਰੰਟ ਤੇ ਅੰਦਰ ਦੇਖੀਏ।
ਇਹਦਾ اک ਸੀਸਾ ਲੱਥਿਆ ਹੈਗਾ।
ਹਾਂ ਜੀ।
ਤੇ ਤਰਪਾਲ ਪਈ ਆ ਕਿਉਂਕਿ ਬਾਰਿਸ਼ ਬੂਰਸ਼ ਦਾ ਕਰਕੇ। ਆਹ ਦੇਖੋ ਕਿੰਨਾ ਵੱਡਾ ਜਹਾਜ਼ ਆ। ਉਹ ਦੇਖੋ ਪਿੱਛੋਂ ਤੱਕ।
ਹਾਂ।
ਇੱਥੋਂ ਦੇਖੋ ਐਂਡ ਤੱਕ ਕਿੰਨਾ ਇਹ ਵਿਲੱਖਣ ਚੀਜ਼ ਆ। ਉਹ ਦੇਖੋ ਉੱਪਰ ਉਹਦੇ ਖੰਭ ਫਿੱਟ ਹੁੰਦੇ ਜਿੱਥੇ, ਉਹ ਆ। ਹੁਣ ਆਪਾਂ ਅੰਦਰ ਚੱਲਦੇ ਆਂ, ਅੰਦਰ ਦੇਖਦੇ ਆਂ।
ਅੰਦਰ ਇੱਥੇ ਕਮਰਾ ਡਰਾਈਵਰ ਦਾ।
ਇਹ ਅੱਛਾ ਜੀ, ਇਹ ਪਾਇਲਟ ਜਿਹੜਾ ਚਲਾਉਂਦਾ, ਡਰਾਈਵਰ।
ਪਾਇਲਟ ਚਲਾਉਂਦਾ ਜਿਹੜਾ।
ਹਾਂ ਜੀ।
ਇਹਦਾ ਸਪੈਸ਼ਲ ਆ ਇਹ।
ਠੀਕ ਆ, ਠੀਕ ਆ, ਠੀਕ ਆ। ਆਹ ਦੇਖੋ ਦੋਸਤੋ, ਇਹਦੇ ਜਿਹੜਾ helicopter ਆ, ਇਹਦੇ ਅੰਦਰ ਵਾਲੀ ਸਾਈਡ ਕਿੰਨਾ ਸੋਹਣਾ ਹੈਗਾ। ਤੇ ਇਹਦੇ ਵਿੱਚ ਆ ਟੇਬਲ ਟੂਬਲ ਫਿੱਟ ਕਰੇ ਆ, ਲੱਗਦਾ ਜਿਵੇਂ ਇਹ restaurant ਬਣਾਉਣਾ ਹੈ ਨਾ ਜੀ। ਹਾਂ ਜੀ। ਇਹਦੇ ਵਿੱਚ ਬਾਈ ਨੇ restaurant ਖੋਲੂਗਾ। ਦੇਖੋ ਇਹ ਖਿੜਕੀਆਂ ਕਿੰਨੀਆਂ ਹੈਗੀਆਂ, ਵਿੰਡੋ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਇਸ ਸਾਈਡ, ਪੰਜ ਇਸ ਸਾਈਡ। ਮਤਲਬ ਇਹ ਲਗਭਗ ਇਹਦੇ ਵਿੱਚ 20-25 ਜਿਹੜੇ ਆ ਇਹ ਬੈਠ ਜਾਂਦੇ ਬੰਦੇ, ਆਰਾਮ ਨਾਲ ਬੈਠਣਗੇ। ਤੇ ਆ ਜਾਓ ਹੁਣ ਦੇਖਦੇ ਆਂ ਆਪਾਂ ਪਾਇਲਟ ਡਰਾਈਵਰ ਸੀਟ। 1, 2, 3। ਬੱਲੇ ਬੱਲੇ ਬੱਲੇ, ਇਹ ਤਾਂ ਕਮਾਲ ਹੀ ਆ। ਆਹ ਦੇਖੋ helicopter ਦਾ ਉੱਪਰਲੀ ਸਾਈਡ। ਦੋ ਪਾਇਲਟ ਇਹਦੇ ਵਿੱਚ ਬੈਠਦੇ ਆ ਕਿਉਂਕਿ ਜਹਾਜ਼ ਹੈਗਾ ਵੱਡਾ। ਆਹ ਦੇਖੋ ਇੱਧਰ ਵੀ ਮੀਟਰ ਲੱਗਿਆ, ਸਾਰੀਆਂ ਗੇਜਾਂ ਇਹਦੇ ਵਿੱਚ ਆ ਤੇ ਦੂਜੀ ਸਾਈਡ ਵੀ ਗੇਜਾਂ, ਉੱਧਰ ਵੀ ਸੀਟ ਹੈਗੀ ਤੇ ਇੱਧਰ ਆਪਾਂ ਬੈਠਾਂ, ਇੱਧਰ ਵੀ ਸੀਟ ਆ। ਇਹਦਾ ਗੇਅਰ ਜਿਹਦੇ ਨਾਲ ਚੱਲਦਾ, ਆਹ ਵਾਲਾ ਇਹਦੇ ਨਾਲ ਚੱਲਦਾ। ਆਹ ਕੋਈ ਇਹਦੀਆਂ ਆਹ ਬ੍ਰੇਕਾਂ ਹੈਗੀਆਂ, ਸਿਸਟਮ ਹੈਗਾ। ਆਹ ਦੇਖੋ ਸਾਈਡ ਤੇ ਸਾਰਾ ਕੁਛ ਹੀ, ਜਿਹੜਾ ਵੀ ਸਿਸਟਮ ਆ, ਸਾਰਾ ਕੁਛ ਉੱਪਰ ਆ। ਆਹ ਦੇਖੋ। ਹੁਣ ਦੂਜੀ ਸਾਈਡ ਵੀ ਦਿਖਾਉਣਾ ਤੁਹਾਨੂੰ ਬੈਠ ਕੇ। ਇੱਧਰ ਵੀ ਬੈਠ ਗਏ ਆਪਾਂ, ਇੱਧਰ ਵੀ ਮੀਟਰ ਹੈਗਾ, ਗੇਜ ਮੀਟਰ, ਤੇ ਆਹ ਗੇਅਰ ਜਿਹਦੇ ਤੋਂ helicopter ਉੱਡਦਾ, ਤੇ ਆਹ ਵਾਲੇ, ਠੀਕ ਹੈ। ਦੋਨੇ ਖੁੱਲ੍ਹਾ ਕੈਬਨ ਆ, ਜਮਾਂ ਖੁੱਲ੍ਹਾ ਕੈਬਨ ਆ। ਤੇ ਆਹ ਉੱਪਰ ਦੇਖੋ ਬਟਨ, ਕਮਾਲ ਦਾ। ਇਹ 'ਚ ਫੀਲਿੰਗ ਆਉਂਦੀ ਆ ਜਹਾਜ਼ ਵਾਲੀ helicopter ਦੀ, ਕਿਉਂਕਿ helicopter ਹੀ ਹੈਗਾ ਇਹ। ਤੇ ਸਿਰਾ ਕਰਾਇਆ ਪਿਆ ਬਾਈ ਨੇ। ਹੁਣ ਇਹ ਨਹੀਂ ਪਤਾ, ਬਾਈ ਤਾਂ ਮਿਲਿਆ ਨਹੀਂ, ਕਿੰਨੇ ਪੈਸਿਆਂ ਦਾ ਲੈ ਕੇ ਆਇਆ, ਉਹ ਨਹੀਂ ਆਪਾਂ ਨੂੰ ਪਤਾ, ਆਪਾਂ ਤੁਹਾਨੂੰ ਚੀਜ਼ ਵਿਖਾਤੀ।
ਐਡੇ ਸਿਆਰੇ ਕੰਮ ਦਾ ਨਾ, ਜਿਹੜੀ ਚੀਜ਼ ਇਹਨੇ ਕਹਿ ਤੀ ਨਾ ਵੀ ਆਹ ਚੀਜ਼ ਮੈਂ ਤਿਆਰ ਕਰਨੀ ਆ, ਭਾਵੇਂ ਕੁਛ ਵੀ ਹੋਵੇ।
ਅੱਛਾ ਜੀ, ਇਹ ਬਾਪੂ ਜੀ ਦੱਸਦੇ ਆ ਵੀ ਮਿਸਤਰੀ ਵੀ ਤਕੜਾ ਹੈਗਾ ਜੱਗਾ ਬਾਈ, ਜਿਹਨੇ ਇਹ ਜਹਾਜ਼ ਲੈ ਕੇ ਆਂਦਾ। ਇਹਨੂੰ ਸ਼ੌਂਕ ਸੀਗਾ ਤਾਂ ਹੀ ਇਹਨੇ ਲੈ ਕੇ ਆਂਦਾ। ਤੇ ਆਹ ਦੇਖੋ, ਬਾਕੀ ਇਹਨਾਂ ਦੇ ਵਿੱਚ ਤਾਂ ਕੋਈ ਇੰਜਣ ਉਂਜਣ ਹੋਊਗਾ ਇਹਦਾ?
ਇਹਦੇ ਵਿੱਚ ਹੋਣਗੇ ਜੀ।
ਹਾਂ, ਸਿਸਟਮ ਹੋਊਗਾ। ਤੇ ਇੰਜਣ ਇਹਦੇ ਉੱਪਰ ਹੁੰਦੇ। ਆਹ ਕੀ ਆ ਜੀ ਜਿਹੜਾ ਉੱਪਰ ਆਹ? ਇਹ ਸਲੈਂਸਰ ਹੋਊਗੇ ਹਵਾ ਕੱਢਣ?
ਇਹ ਹਵਾ ਕੱਢਣ ਵਾਲੇ ਆ ਜੀ।
ਅੱਛਾ ਜੀ।
ਆਹ ਜਿਹੜਾ ਤਾਂ ਉਹਦੇ ਉੱਪਰਲੇ ਦੇ ਪੱਖੇ ਕਸੇ ਜਾਂਦੇ ਆ, ਜਿਹੜਾ ਐਂ ਘੁੱਕਦਾ।
ਇਹਦੇ ਅੰਦਰ ਖੰਭ ਵੀ ਪਏ ਸੀ ਇਹਦੇ ਪੱਖੇ। ਆਹ ਇਹਦੇ ਪੱਖੇ ਆ ਜੀ।
ਪਏ ਆ ਜੀ।
ਹਾਂ, ਆਹ ਇਹਦੇ ਪੱਖੇ ਆ। ਠੀਕ ਆ, ਠੀਕ ਆ। ਚਲੋ ਆਜੋ ਪਿੱਛੋਂ ਦੇਖਦੇ ਆ ਕਿੰਨਾ ਲੰਬੀ ਪੂਛ ਇਹਦੀ। ਉਹ ਦੇਖੋ ਕਿੱਥੋਂ ਤੱਕ। ਇਹ ਸਿਸਟਮ ਕੀ ਲੱਗਿਆ ਹੈਗਾ? ਇਹ ਪੈਰਾਸ਼ੂਟ ਦਾ ਕੋਈ, ਵੀ ਜੇ ਮੰਨ ਲਓ ਕੋਈ ਦਿੱਕਤ ਆਉਂਦੀ ਜਹਾਜ਼ 'ਚ ਤੇ ਕੋਈ ਬਟਨ ਹੈਗਾ ਪੈਰਾਸ਼ੂਟ ਦਾ। ਠੀਕ ਆ। ਤੇ ਇੱਧਰ ਤਰਪਾਲ ਨਾਲ ਢੱਕਿਆ ਤੇ ਇਹਦੀ ਪੂਛ ਦੇਖੋ ਐਂਡ ਤੱਕ ਕਿੰਨੀ ਲੰਬੀ ਆ। ਹਾਂ। ਦੇਖੋ, ਲੱਗਦਾ ਨਾ ਅੱਜ ਜਹਾਜ਼ ਦੀ ਫੀਲਿੰਗ ਆ ਗਈ। ਠੀਕ ਆ ਬਾਪੂ ਜੀ, ਕਰ ਦਿਓ, ਕੋਈ ਨਾ, ਨੀਚੇ ਕਰ ਦਿਓ। ਤੇ ਆ ਇਹਦਾ ਬੈਕ ਸਾਈਡ ਤੇ ਉਹਦੀ ਪੂਛ ਉਹ ਸ਼ੈੱਡ ਤੱਕ ਜਾਂਦੀ ਹੋਊ ਉੱਪਰ। ਤੇ ਆ ਇਹਦਾ ਸਿਸਟਮ ਪਿਆ ਹੈਗਾ, ਇਹ ਖੰਭਾਂ ਨੂੰ ਜੋੜਨ ਵਾਲਾ ਜਿਹੜਾ ਉੱਪਰ ਆ ਪਿਆ ਹੈਗਾ। ਇਹ ਇਹਦੇ ਫਿੱਟ ਹੋਣਾ, ਫਿਰ ਇਹਦੇ ਖੰਭ ਲੱਗਣਗੇ। ਦੋਸਤੋ, ਆ ਜਿਹੜੇ ਖੰਭ ਕੱਸਣ ਵਾਲਾ ਪੁਰਜਾ ਨਾ ਜਿਹੜਾ ਉੱਤੇ ਲੱਗਦਾ ਇਹਦੇ helicopter ਦੀ, ਇਹਦਾ weight ਹੀ ਇੰਨਾ ਹੈਗਾ, ਮਤਲਬ ਲੱਗਦਾ ਵੀ ਇਹ 1.5 ਕੁਇੰਟਲ ਦਾ ਹੋਊਗਾ। ਤੇ ਆ ਜਿਹੜਾ helicopter ਆ, ਇਹਦਾ weight ਕਿੰਨਾ ਹੋਊਗਾ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਦੇਖੋ ਇਹਦਾ weight ਕਿੰਨਾ ਹੋਊਗਾ, ਮਤਲਬ ਇਹਦਾ ਇੱਕ ਇੱਕ ਪੁਰਜਾ ਜਿਹੜਾ ਹੈਗਾ, ਇਹ ਤਾਂ ਇੰਨਾ ਭਾਰਾ। ਦੇਖੋ ਕਿੰਨਾ ਵੱਡਾ ਜਹਾਜ਼ ਹੈ।